ਇਹ ਜਿਹੜਾ ਦੀਵਾ ਹੈ, ਇਹ ਪਹਿਲਾਂ ਤਾਂ ਪੂਰਾ ਜਗੇਗਾ, ਉਸ ਤੋਂ ਬਾਅਦ ਇਹ ਹਵਨ ਦਾ ਕੰਮ ਕਰੇਗਾ। ਜਿਹੜੀ ਘਰ ਦੀ ਵਾਤਾਵਰਨ ਹੈ, ਉਹ ਸ਼ੁੱਧ ਹੁੰਦਾ ਹੈ। ਔਰ ਇਹਦਾ ਮੇਨ ਮਹੱਤਵ ਹੈ, ਗਊ ਮਾਤਾ ਦੇ ਗੋਬਰ ਦੇ ਬਣੇ ਹੋਏ ਹੈ। ਇਹਦੇ 'ਚ ਆਪਾਂ ਨੇ ਕਈ ਚੀਜ਼ਾਂ ਇਹਦੇ ਵਿੱਚ ਮਿਕਸ ਕੀਤੀ ਹੋਈਆਂ, ਗੂਗਲ, ਜਟਾਮਾਸੀ, ਪੀਲੀ ਸਰਸੋਂ, ਲੋਵਾਨ, ਨੀਮ ਦੇ ਪੱਤੇ। ਕਿ ਸਾਡਾ 1.25 ਲੱਖ ਦੀਵੇ ਦਾ ਜੋ ਆਪਣਾ ਉਦੇਸ਼ ਹੈ, ਆਪਾਂ ਨੇ ਵੰਡਣੇ ਹੈ। ਅੱਜ ਸਵੇਰ ਤੋਂ ਹੀ ਆਪਾਂ ਇਹਨੂੰ ਵੰਡਣੇ ਤੇ ਲੱਗੇ ਹੋਏ ਹਾਂ। ਜੋ ਵੀ ਗਊ ਭਗਤ ਆ ਰਹੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਆਪਾਂ ਇਹਨੂੰ ਪੈਕ ਕਰਕੇ ਕਾਗਜ਼ ਦੇ ਲਿਫਾਫੇ 'ਚ ਇਹਨੂੰ ਦੇ ਪਾ ਰਹੇ ਹਾਂ ਜੀ।
ਮਾਰਕੀਟ ਦੇ ਵਿੱਚ ਆਪਨੇ ਮਿੱਟੀ ਦੇ ਦੀਏ ਸੁਣੇ ਹੋਣਗੇ, ਚਾਈਨੀਜ਼ ਦੀਏ ਸੁਣੇ ਹੋਣਗੇ, ਲਾਈਟਾਂ ਵਾਲੇ ਦੀਏ ਸੁਣੇ ਹੋਣਗੇ, ਪਲਾਸਟਿਕ ਦੇ ਦੀਏ। ਇਹ ਗੋਬਰ ਦਾ ਦੀਆ ਬਿਲਕੁਲ ਨਵਾਂ ਦੀਆ ਹੈ ਜੀ। ਹਰ ਕੋਈ ਚਾਹੁੰਦਾ ਹੈ ਕਿ ਮੈਂ ਕੋਈ ਨਈ ਚੀਜ਼ ਜਿਹੜੀ ਹੈ ਆਪਣੇ ਘਰ ਦੇ ਵਿੱਚ ਲੈ ਕੇ ਜਾਵਾਂ। ਗਊ ਮਾਤਾ ਦੇ ਗੋਮੂਤਰ ਨੂੰ ਅਸੀਂ ਡਿਸਟਿਲ ਵਾਸ਼ਪੀਕਰਨ ਕਿਰਿਆ ਦੁਆਰਾ ਤਿਆਰ ਕੀਤਾ ਜਾਂਦਾ ਹੈ ਤੇ ਉਸ ਤੇ ਇਹ ਪੇਟ ਦੀਆਂ ਕਾਫੀ ਜ਼ਿਆਦਾ ਬਿਮਾਰੀਆਂ ਜਿਹੜੀ ਉਹ ਠੀਕ ਕਰਦਾ ਹੈ।
ਦੀਵਾਲੀ ਦਾ ਤਿਉਹਾਰ ਹੈ ਤੇ ਦੀਵਾਲੀ ਨੂੰ ਗ੍ਰੀਨ ਦੀਵਾਲੀ ਬਣਾਉਣ ਦੇ ਲਈ ਜਿੱਥੇ ਪਟਾਕਿਆਂ ਦੇ ਇਸਤੇਮਾਲ ਤੇ ਬੈਨ ਕੀਤਾ ਜਾ ਰਿਹਾ ਹੈ, ਉੱਥੇ ਹੀ ਆਰਗੈਨਿਕ ਚੀਜ਼ਾਂ ਅਤੇ ਜਿਹੜੇ ਦੀਵੇ ਨੇ ਉਹ ਵੀ ਜਿਹੜੇ ਹੈ ਆਰਗੈਨਿਕ ਹੋਣ, ਇਸ ਨੂੰ ਲੈ ਕੇ ਜਿਹੜਾ ਹੈ ਗੋਬਰ ਦੇ ਦੀਵੇ ਤਿਆਰ ਕੀਤੇ ਜਾ ਰਹੇ ਨੇ। ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੈਕਟਰ 45 ਦੀ ਗਊਸ਼ਾਲਾ ਹੈ, ਜਿੱਥੇ ਕਿ ਗੌਰੀ ਸ਼ੰਕਰ ਸੇਵਾ ਦਲ ਵੱਲੋਂ ਗੋਬਰ ਦੇ ਦੀਵੇ ਜਿਹੜੇ ਹੈ ਉਹ ਵੰਡੇ ਜਾ ਰਹੇ ਨੇ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਹੈ ਦੀਵੇ ਹੈ ਉਹ ਤਿਆਰ ਹੋ ਕੇ ਇੱਥੇ ਉਹਨਾਂ ਨੂੰ ਲੋਕਾਂ ਨੂੰ ਦਿੱਤਾ ਜਾ ਰਿਹਾ ਹੈ। ਤੇ ਇਸ ਤੋਂ ਇਲਾਵਾ ਕੁਝ ਜਿਹੜੇ ਹੈ ਹੱਲੇ ਤਿਆਰ ਵੀ ਕੀਤੇ ਜਾ ਰਹੇ ਨੇ। ਹਾਲਾਂਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੇ ਹੈ ਗੋਬਰ ਦੇ ਦੀਵੇ ਤਿਆਰ ਕਰਕੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੁਮਿਤ ਜੀ ਨੇ, ਉਹਨਾਂ ਤੋਂ ਪੁੱਛਦੇ ਹਾਂ, ਜਾਣਦੇ ਹਾਂ। ਹਰ ਸਾਲ ਦੀ ਤਰ੍ਹਾਂ ਤੁਸੀਂ ਇਸ ਵਾਰ ਵੀ ਦੀਵੇ ਤਿਆਰ ਕਰ ਰਹੇ ਹੋ। ਕਿੰਨੇ ਸਾਲਾਂ ਤੋਂ, ਸ਼ੁਰੂਆਤ ਕਦੋਂ ਹੋਈ ਸੀਗੀ ਕਿ ਗੋਬਰ ਦੇ ਦੀਵੇ ਵੰਡਣੇ ਤੇ ਲੋਕਾਂ ਨੂੰ ਮੁਫਤ ਵਿੱਚ ਦੇਣੇ?
ਅੱਜ ਹਰ ਇੱਕ ਪਰਿਵਾਰ ਆਪਣੇ ਘਰ 'ਚ ਕੁਝ ਵਧੀਆ ਲੈ ਕੇ ਜਾਣਾ ਚਾਹੁੰਦਾ ਹੈ, ਤਾਂ ਗਊਸ਼ਾਲਾ 'ਚ ਜਿਹੜੇ ਵੀ ਜੁੜੇ ਹੋਏ ਪਰਿਵਾਰ ਹੈ, ਜਿਹੜੇ ਵੀ ਗਊ ਮਾਤਾ ਦੇ ਭਗਤ ਹੈ, ਸਾਡਾ ਇੱਕ ਰਹਿੰਦਾ ਹੈ ਕਿ ਵੀ ਆਪਾਂ ਉਹਨਾਂ ਨੂੰ ਆਪਣੇ ਘਰ 'ਚ ਕੋਈ ਨਾ ਕੋਈ ਵਧੀਆ ਚੀਜ਼ ਗਊਸ਼ਾਲਾ ਵੱਲੋਂ ਫ੍ਰੀ ਆਫ ਕੋਸਟ ਉਹਨਾਂ ਨੂੰ ਪ੍ਰੋਵਾਈਡ ਕਰਾਈ ਜਾਏ। ਇਹ ਜਿਹੜਾ ਦੀਵਾ ਹੈ, ਇਹ ਪਹਿਲਾਂ ਤਾਂ ਪੂਰਾ ਜਗੇਗਾ, ਉਸ ਤੋਂ ਬਾਅਦ ਇਹ ਹਵਨ ਦਾ ਕੰਮ ਕਰੇਗਾ। ਜਿਹੜੀ ਘਰ ਦੀ ਵਾਤਾਵਰਨ ਹੈ, ਉਹ ਸ਼ੁੱਧ ਹੁੰਦਾ ਹੈ। ਔਰ ਇਹਦਾ ਮੇਨ ਮਹੱਤਵ ਹੈ, ਗਊ ਮਾਤਾ ਦੇ ਗੋਬਰ ਦੇ ਬਣੇ ਹੋਏ ਹੈ। ਇਹਦੇ 'ਚ ਆਪਾਂ ਨੇ ਕਈ ਚੀਜ਼ਾਂ ਇਹਦੇ ਵਿੱਚ ਮਿਕਸ ਕੀਤੀ ਹੋਈਆਂ, ਗੂਗਲ, ਜਟਾਮਾਸੀ, ਪੀਲੀ ਸਰਸੋਂ, ਲੋਵਾਨ ਔਰ ਆਪਣੇ ਨੀਮ ਦੇ ਪੱਤੇ ਸੁਖਾ ਕੇ, ਤੋਂ ਕਈ ਚੀਜ਼ਾਂ ਇਹਦੇ 'ਚ ਮਿਸ਼ਰਣ ਹੈ। ਜਦੋਂ ਇਹਨੂੰ ਜਲਾਉਂਦੇ ਆ ਤੇ ਇਹਦਾ ਅਲੱਗ ਹੀ ਆਨੰਦ ਮਹਿਸੂਸ ਹੁੰਦਾ ਹੈ। ਔਰ ਜਿੱਦਾਂ ਜਿੱਦਾਂ ਸਾਡਾ ਲਕਸ਼ ਹੈ, ਜਿੱਦਾਂ ਆਪਾਂ ਸਟਾਰਟਿੰਗ ਇਹ 500 ਜਾਂ 1000 ਦੀਪਕ ਤੋਂ ਕੀਤਾ ਸੀਗਾ, ਜਿੱਦਾਂ ਜਿੱਦਾਂ ਆਪਦੇ ਰਾਹੀਂ ਸਭੀ ਦਰਸ਼ਕਾਂ ਨੂੰ ਪਤਾ ਲੱਗਦਾ ਰਹਿੰਦਾ, ਟਰਾਈ ਸਿਟੀ ਦੇ ਜਿੰਨੇ ਵੀ ਗਊ ਭਗਤ ਹੈ ਉਹਨਾਂ ਨੂੰ ਇਹ ਚੀਜ਼ਾਂ ਪਤਾ ਲੱਗਦੀ ਰਹੀ, ਤਾਂ ਹਰ ਸਾਲ ਸਾਡਾ ਲਕਸ਼ ਵੱਧਦਾ ਗਿਆ, ਕਦੀ 5000, ਕਦੀ 10,000। ਐਤਕੀ ਸਾਡਾ 1.25 ਲੱਖ ਦੀਵੇ ਦਾ ਜੋ ਆਪਣਾ ਉਦੇਸ਼ ਹੈ, ਆਪਾਂ ਨੇ ਵੰਡਣੇ ਹੈ। ਅੱਜ ਸਵੇਰ ਤੋਂ ਹੀ ਆਪਾਂ ਇਹਨੂੰ ਵੰਡਣੇ ਤੇ ਲੱਗੇ ਹੋਏ ਹਾਂ। ਜੋ ਵੀ ਗਊ ਭਗਤ ਆ ਰਹੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਆਪਾਂ ਇਹਨੂੰ ਪੈਕ ਕਰਕੇ ਕਾਗਜ਼ ਦੇ ਲਿਫਾਫੇ 'ਚ ਇਹਨੂੰ ਦੇ ਪਾ ਰਹੇ ਹਾਂ ਜੀ।
ਤੇ ਦੀਵਾਲੀ ਤੱਕ ਲੋਕ ਇੱਥੇ ਖਰੀਦ
ਹਾਂਜੀ, ਦੀਵਾਲੀ ਤੇ ਜਿਹੜਾ ਵੀ ਭਗਤ ਆਪਦੇ ਰਾਹੀਂ ਇਹਨੂੰ ਦੇਖ ਕੇ ਪਹੁੰਚੇ, ਗਊਸ਼ਾਲਾ ਸੈਕਟਰ 45 ਗਊਸ਼ਾਲਾ 'ਚ ਪਹੁੰਚੇ, ਗੌਰੀ ਸ਼ੰਕਰ ਸੇਵਾ ਦਲ ਦੁਆਰਾ ਇਹ ਸਭੀ ਭਗਤਾਂ ਨੂੰ ਨਿਸ਼ੁਲਕ ਵੰਡੇ ਜਾਣਗੇ ਜੀ।
ਅੱਛਾ, ਇਸ ਦਵਿੰਦਰ ਜੀ ਦੱਸੋ, ਜਿਹੜੇ ਇੱਥੇ ਲੋਕ ਆਂਦੇ ਨੇ ਲੈਣ ਵਾਸਤੇ ਦੀਵੇ, ਕੀ ਗਊਸ਼ਾਲਾ ਦੇ ਨੇ ਜਾਂ ਫਿਰ ਬਾਹਰੋਂ ਤੋਂ ਵੀ ਲੋਕ ਆ ਜਾਂਦੇ ਕਿ ਦੀਵੇ?
नहीं, बाहर से भी आते हैं, जहाँ कहीं से भी आए और ले जाए, कोई दिक्कत नहीं है। गौशाला के भी है, बाहर से भी आते हैं, पूरे साल बाहर से भी आते हैं, मोहाली से भी आते हैं, पंचकुले से भी आते हैं। जी जी।
ਅੱਛਾ, ਅਸੀਂ ਦੇਖਿਆ ਸੀਗਾ ਕਿ ਹੁਣ ਸਾਰੇ ਗਊਸ਼ਾਲਾ ਦੇ ਵਿੱਚ ਇਹ ਬਣਨੇ ਸ਼ੁਰੂ ਹੋ ਗਏ ਜੀ।
हाँ, सारे जगह बन रहे हैं जी, अब धीरे धीरे तो सारी जगह बननी है, बांटनी है। जी जी जी।
ਅੱਛਾ, ਤੁਸੀਂ ਦੱਸੋ ਕਿ ਜਦੋਂ ਇਹ ਦੀਵਾ ਬਾਲਣਾ ਹੈ ਤੇ ਕਿੱਥੇ ਰੱਖਣਾ ਹੈ ਇਸ ਨੂੰ? ਕਿਤੇ ਵੀ ਰੱਖ ਸਕਦੇ ਹੈ ਜਾਂ ਜਦੋਂ, ਕਿਉਂਕਿ ਉਸ ਦਾ ਜਿਹੜਾ ਮਟੀਰੀਅਲ ਹੈ ਉਹ ਲੈ ਕੇ ਆਪਾਂ ਗਮਲੇ ਗੁਮਲੇ ਚ ਪਾ ਸਕਦੇ ਹਾਂ?
ਬਿਲਕੁਲ ਜੀ, ਵੀ ਆਪ ਇਹ ਦੇਖੋਗੇ ਕਿ ਮਾਰਕੀਟ ਦੇ ਵਿੱਚ ਆਪਨੇ ਮਿੱਟੀ ਦੇ ਦੀਏ ਸੁਨੇ ਹੋਣਗੇ, ਚਾਈਨੀਜ਼ ਦੀਏ ਸੁਨੇ ਹੋਣਗੇ, ਲਾਈਟਾਂ ਵਾਲੇ ਦੀਏ ਸੁਨੇ ਹੋਣਗੇ, ਪਲਾਸਟਿਕ ਦੇ ਦੀਏ। ਇਹ ਗੋਬਰ ਦਾ ਦੀਆ ਬਿਲਕੁਲ ਨਵਾਂ ਦੀਆ ਹੈ ਜੀ। ਅੱਜ ਦੇ ਦਿਨ ਇਹ ਹੁੰਦਾ ਕਿ ਹਰ ਕੋਈ ਚਾਹੁੰਦਾ ਹੈ ਕਿ ਮੈਂ ਕੋਈ ਨਈ ਚੀਜ਼ ਜਿਹੜੀ ਹੈ ਆਪਣੇ ਘਰ ਦੇ ਵਿੱਚ ਲੈ ਕੇ ਜਾਵਾਂ, ਤੇ ਜਿਹੜੇ ਦੀਏ ਨੇ ਇਹਨਾਂ ਦੇ ਵਿੱਚ ਅਸੀਂ ਕੁਝ ਹਵਨ ਸਮੱਗਰੀ, ਜਿਸ ਤਰ੍ਹਾਂ ਅਸੀਂ ਹਵਨ ਦੇ ਵਿੱਚ ਜੋ ਜੋ ਚੀਜ਼ਾਂ ਉਪਯੋਗ ਕਰਦੇ ਹਾਂ, ਉਹ ਸਾਰੀਆਂ ਚੀਜ਼ਾਂ ਜਿਹੜੀ ਹੈ ਅਸੀਂ ਇਸ ਦੀਏ ਦੇ ਵਿੱਚ ਪਾਈ ਹੈ, ਤਾਂ ਜੋ ਕਿ ਆਪਦੇ ਘਰ ਦੇ ਵਿੱਚ ਇੱਕ ਛੋਟਾ ਹਵਨ ਦਾ ਰੂਪ ਵੀ ਲੈ ਲੇਗਾ ਵੀ, ਔਰ ਆਪਦੇ ਘਰ ਦੇ ਵਿੱਚ ਜਿਹੜੀ ਵੀ ਕੋਈ ਨੈਗੇਟਿਵ ਐਨਰਜੀ ਹੈ ਉਹ ਦੂਰ ਹੋ ਜਾਏਗੀ, ਪੋਜ਼ਿਟਿਵ ਐਨਰਜੀ ਹੈ ਉਹਦਾ ਆਵਾਹਨ ਕਰੇਗਾ। ਪੁਰਾਣੇ ਸਮੇਂ 'ਚ ਆਪਨੇ ਦੇਖਿਆ ਹੈਗਾ, ਸਾਡੀ ਮਾਤਾਵਾਂ ਭੈਣਾਵਾਂ ਜਦੋਂ ਪੋਚਾ ਚੁੱਲ੍ਹਾ ਚੌਂਕਾ ਕਰਦੀ ਸੀ ਤੇ ਗੋਬਰ ਦਾ ਲੇਪਨ ਕੀਤਾ ਜਾਂਦਾ ਸੀ ਤਾਂ ਕਿ ਉਹਦੇ ਨਾਲ ਇੱਕ ਸ਼ੁੱਧੀਕਰਨ ਹੋ ਜਾਂਦਾ ਸੀ। ਇਹ ਦੀਏ ਦੇ ਨਾਲ ਵੀ ਘਰ ਦਾ ਸ਼ੁੱਧੀਕਰਨ ਹੋ ਜਾਏਗਾ, ਘਰ ਦੇ ਵਿੱਚ ਪੋਜ਼ਿਟਿਵ ਐਨਰਜੀ ਹੈ ਜਿਹੜਾ ਉਹਦਾ ਆਵਾਹਨ ਹੋ ਜਾਏਗਾ। ਤੇ ਉਸ ਤੋਂ ਉਪਰੰਤ ਇਹ ਜਿਹੜਾ ਦੀਆ ਹੈ ਇਕੋ ਫਰੈਂਡਲੀ ਹੈ, ਜ਼ੀਰੋ ਵੇਸਟੇਜ ਹੈ। ਸਾਰਾ ਦਾ ਸਾਰਾ ਜਿਹੜਾ ਦੀਆ ਹੈ ਜਲੇਗਾ। ਪਹਿਲਾਂ ਉਹਦੇ 'ਚ ਲਾਈਟ ਜਲੇਗੀ, ਲਾਈਟ ਜਲਣ ਤੋਂ ਬਾਅਦ ਉਹ ਸਾਰਾ ਦੀਆ ਜਿਹੜਾ ਹੈ ਉਹ ਸਾਰਾ ਦੀਆ ਜਗੇਗਾ। ਤਾਂ ਇਸ ਦੇ ਵਿੱਚ ਇਹੀ ਧਿਆਨ ਰੱਖਣ ਯੋਗ ਇੱਕ ਗੱਲ ਹੈ ਕਿ ਜਦੋਂ ਵੀ ਅਸੀਂ ਇਹਨੂੰ ਜਗਾਣਾ ਹੈ ਤੇ ਅਸੀਂ ਕੋਈ ਸਟੀਲ ਦੀ ਪਲੇਟ ਦੇ ਵਿੱਚ ਰੱਖ ਕੇ ਜਗਾਈਏ, ਤੇ ਆਪਾਂ ਲੱਕੜ ਦਾ ਜਿਹੜਾ ਇਹਦੇ 'ਚ ਹੈਗਾ, ਲੱਕੜ ਤੋਂ ਅਸੀਂ ਉਹ ਦੂਰ ਰੱਖੀਏ, ਔਰ ਜਿਹੜੇ ਆਪਣੇ ਕੋਈ ਪਰਦੇ ਹੈ, ਕੋਈ ਇਦਾਂ ਦੇ ਚੀਜ਼ਾਂ ਨੇ, ਉਸ ਚੀਜ਼ਾਂ ਨੂੰ ਅਸੀਂ ਇਹਨਾਂ ਤੋਂ ਦੂਰ ਬਚਾ ਕੇ ਰੱਖੀਏ। ਤੇ ਗਊਸ਼ਾਲਾ ਦੇ ਨਾਲ ਇਹ ਦੀਏ ਦਾ ਜ਼ਿਆਦਾ ਉਪਯੋਗ ਹੈ ਕਿ ਜਿੰਨੇ ਵੱਧ ਤੋਂ ਵੱਧ ਉਰੇ, ਮਤਲਬ ਕਿ ਜਿੰਨੇ ਵੀ ਸਾਡੇ ਕੋਲ ਲੋਕ ਨੇ ਅੱਜ ਜੁੜੇ ਹੋਏ ਨੇ, ਇਹ ਗਊਸ਼ਾਲਾ ਜਿਹੜੀ ਹੈ ਲੋਕਾਂ ਦੇ ਸਹਿਯੋਗ ਨਾਲ ਹੀ ਚੱਲਦੀ ਹੈ। ਤੇ ਜਿੰਨੇ ਸਾਡੇ ਕੋਲ ਅੱਜ ਆਸ-ਪਾਸ ਦੇ ਆਪਦੇ ਮਾਧਿਅਮ ਤੋਂ ਦੇਖ ਕੇ ਜਿਹੜੇ ਲੋਕ ਆ ਰਹੇ ਨੇ, ਉਹਨਾਂ ਨੂੰ ਅਸੀਂ ਅੱਜ ਧਨਤੇਰਸ ਦੇ ਰੂਪ ਦੇ ਵਿੱਚ ਇੱਕ ਉਪਹਾਰ ਸਰੂਪ ਦੇ ਵਿੱਚ ਇਹ ਜਿਹੜੇ ਦੀਏ ਹੈ ਉਹ ਭੇਂਟ ਸਰੂਪ ਜਿਹੜੇ ਹੈ ਉਹ ਦਿੱਤੇ ਜਾ ਰਹੇ ਨੇ। ਤੇ ਅੱਜ ਦੀ ਡੇਟ ਦੇ ਵਿੱਚ ਜਿਹੜੀ ਵੀ ਗਊ ਮਾਤਾ ਪਾਲੀ ਜਾ ਰਹੀ ਹੈ, ਦੁੱਧ ਵਾਸਤੇ ਪਾਲੀ ਜਾ ਰਹੀ ਹੈ, ਗਊਮੂਤਰ ਵਾਸਤੇ ਪਾਲੀ ਜਾ ਰਹੀ ਹੈ। ਇੱਕ ਅਸੀਂ ਆਹ ਵੀ ਚੀਜ਼ ਦਿਖਾਣਾ ਚਾਹਾਂਗੇ ਗਊਮੂਤਰ ਜਿਹੜਾ ਹੈ ਇਹ ਵੀ ਤਿਆਰ ਕੀਤਾ ਹੈ।
ਵੀ ਦੇ ਰਹੇ ਹੋ ਇਸ ਬਾਰੇ?
ਇਹ ਮਤਲਬ ਗਊ ਮਾਤਾ ਦੇ ਗਊਮੂਤਰ ਨੂੰ ਅਸੀਂ ਡਿਸਟਿਲ ਵਾਸ਼ਪੀਕਰਨ ਕਿਰਿਆ ਦੁਆਰਾ ਤਿਆਰ ਕੀਤਾ ਜਾਂਦਾ ਹੈ ਤੇ ਉਸ ਤੇ ਇਹ ਪੇਟ ਦੀਆਂ ਕਾਫੀ ਜ਼ਿਆਦਾ ਬਿਮਾਰੀਆਂ ਜਿਹੜੀ ਉਹ ਠੀਕ ਕਰਦਾ ਹੈ। ਤੇ ਜਿਸ ਦਿਨ ਗਊ ਮਾਤਾ ਗੋਬਰ ਵਾਸਤੇ ਪਾਲੀ ਜਾਣ ਲੱਗ ਗਈ, ਰੋਡ ਤੇ ਅੱਜ ਗਾਵਾਂ ਘੁੰਮ ਰਹੀਆਂ ਨੇ, ਬੇਸਹਾਰਾ ਗਾਵਾਂ ਘੁੰਮ ਰਹੀਆਂ ਨੇ, ਜਿਸ ਦਿਨ ਇਸ ਗੋਬਰ ਦੀ ਵੈਲਿਊ ਮਾਰਕੀਟ ਦੇ ਵਿੱਚ ਅੱਛੀ ਵੱਧ ਜਾਂਦੀ ਹੈ, ਲੋਕ ਇਹਦਾ ਵੱਧ ਤੋਂ ਵੱਧ ਇਸਤੇਮਾਲ ਕਰਦੇ ਨੇ, ਤਾਂ ਜੋ ਕਿ ਜਿਹੜੀ ਰੋਡ ਤੇ ਗਾਵਾਂ ਘੁੰਮ ਰਹੀਆਂ ਨੇ ਉਹਨਾਂ ਦਾ ਵੀ ਕਿਤੇ ਨਾ ਕਿਤੇ ਇਸ ਚੀਜ਼ ਦੇ ਵਿੱਚ ਰਹੇਗਾ ਕਿ ਲੋਕ ਗੋਬਰ ਵਾਸਤੇ ਗਊ ਮਾਤਾ ਪਾਲਣਗੇ। ਉਸ ਤੋਂ ਬਾਅਦ ਆਪ ਦੇਖੋਗੇ Amazon, Flipkart, online ਵੈਬਸਾਈਟਾਂ ਤੇ ਆਪ ਜਾਓ ਤੇ ਇਹ ਜਿਹੜਾ ਦੀਆ ਹੈਗਾ, ਇਹ 10-10, 12-12 ਰੁਪਏ ਦਾ ਇੱਕ ਇੱਕ ਦੀਆ ਜਿਹੜਾ ਹੈ ਉਹ ਵਿਕ ਰਿਹਾ ਹੈ। ਤੇ ਆਪ ਦੇ ਮਾਧਿਅਮ ਤੋਂ ਅਸੀਂ ਇਹੀ ਕਹਿਣਾ ਚਾਹਾਂਗੇ ਵੀ ਦੀਵਾਲੀ ਤੋਂ ਇਲਾਵਾ ਵੀ ਰੂਟੀਨ ਦੀਆਂ ਜਿਹੜੀ ਪੂਜਾ ਹੁੰਦੀ ਹੈ, ਹਰ ਘਰ ਦੇ ਵਿੱਚ ਪੂਜਾ ਕੀਤੀ ਜਾਂਦੀ ਹੈ, ਤੇ ਜਿਹੜਾ ਅਸੀਂ ਇਹ ਦੀਆ ਹੈ, ਇਹੀ ਦੀਆ ਲਗਾਇਆ ਜਾਵੇ। ਆਪ ਦੇਖੋਗੇ ਕਿ ਜਿਹੜਾ ਅਸੀਂ ਮਿੱਟੀ ਦਾ ਦੀਆ ਇਸਤੇਮਾਲ ਕਰਦੇ ਹਾਂ, ਅਸੀਂ ਲੈ ਕੇ ਆਉਂਦੇ ਹਾਂ, ਧੋਂਦੇ ਹਾਂ, ਸਵੱਛ ਕਰਦੇ ਹਾਂ, ਸਾਰਾ ਕਰਕੇ ਉਸ ਤੋਂ ਬਾਅਦ ਆਪ ਅਗਲੇ ਦਿਨ ਦੇਖੋਗੇ ਡਸਟਬਿਨਾਂ ਤੇ ਢੇਰ ਲੱਗੇ ਹੁੰਦੇ ਨੇ ਕਿ ਬਹੁਤ ਜ਼ਿਆਦਾ ਜਿਹੜਾ ਡਸਟਬਿਨਾਂ ਤੇ ਹੈ ਉਹ ਦੀਇਆਂ ਦਾ ਢੇਰ ਲੱਗ ਜਾਂਦੇ ਨੇ। ਤੇ ਇਸ ਕਰਕੇ ਜਿਹੜਾ ਇਹ ਦੀਆ ਹੈ, ਇਹ ਜਦੋਂ ਆਪਾਂ ਨੂੰ ਉਹ ਦੀਆ ਮਿੱਟੀ ਦਾ ਬਣਾਉਣਾ ਹੁੰਦਾ, ਉਹਦੇ ਵਾਸਤੇ ਸਾਨੂੰ ਬਹੁਤ ਵਧੀਆ ਸਵੱਛ ਮਿੱਟੀ ਚਾਹੀਦੀ ਹੁੰਦੀ ਹੈ ਤੇ ਉਸ ਤੋਂ ਬਾਅਦ ਉਹਨੂੰ ਕੁੱਟਿਆ ਜਾਂਦਾ, ਛਾਣਿਆ ਜਾਂਦਾ, ਗੁੰਨਿਆ ਜਾਂਦਾ, ਉਹਦਾ ਆਕਾਰ ਦਿੱਤਾ ਜਾਂਦਾ ਤੇ ਉਹਨੂੰ ਪਕਾਇਆ ਜਾਂਦਾ। ਇੱਕ ਉਹਦਾ ਬਹੁਤ ਲੰਬਾ ਪ੍ਰੋਸੈਸ ਹੈ। ਜਿਹੜਾ ਇਹ ਸਾਡੇ ਵਾਲਾ ਦੀਆ ਹੈ, ਇਹਦਾ ਬੜਾ ਛੋਟਾ ਜਿਹਾ ਪ੍ਰੋਸੈਸ ਹੈ। ਔਰ ਜਿਹੜੇ ਵੀ ਘੁਮਾਰ ਭਰਾ ਸਾਡੇ ਇਹ ਰੋਜ਼ਗਾਰ ਕਰਦੇ ਨੇ, ਜਿਹੜੇ ਉਹ ਦੀਏ ਵੇਚਦੇ ਨੇ, ਅਸੀਂ ਉਹਨਾਂ ਨੂੰ ਵੀ ਕਹਿਣਾ ਚਾਹਾਂਗੇ ਵੀ ਇੱਕ ਗੋਬਰ ਜਿਹੜਾ ਹੈ ਉਹ ਪੂਰੇ ਭਾਰਤ ਦੀ ਇੱਕ ਵੱਡੀ ਸਮੱਸਿਆ ਹੈ, ਉਹ ਵੀ ਇਸ ਚੀਜ਼ ਨੂੰ ਤਿਆਰ ਕਰਨ ਤੇ ਸਮਾਜ ਦੇ ਵਿੱਚ ਇਹਨੂੰ ਵੇਚਣ ਤਾਂ ਕਿ ਇਹ ਇੱਕ, ਆਹ ਦੇਖੋ ਜੀ, ਆਹ ਪੀਲੀ ਸਰਸੋਂ ਹੈ ਜੀ, ਆਹ ਨੀਮ ਦੇ ਪੱਤੇ ਹੈਗੇ ਆ ਜੀ, ਇਹ ਜਟਾਮਾਸੀ ਹੈ, ਇਹ ਲੋਬਾਨ ਹੈ, ਇਹ ਹਵਨ ਸਮੱਗਰੀ ਹੈ, ਇਹ ਨੀਮ ਦੇ ਪੱਤੇ ਸੁਕਾਏ ਹੋਏ ਨੇ, ਆਹ ਫੁੱਲ ਸੁਕਾਏ ਹੋਏ ਨੇ, ਤਾਂ ਕਿ ਜੋ ਇਹ ਜਿਹੜਾ ਚੀਜ਼ ਹੈ ਇੱਕ ਛੋਟੇ ਹਵਨ ਦੇ ਰੂਪ ਦੇ ਵਿੱਚ ਆਪਦੇ ਘਰ ਦੇ ਵਿੱਚ ਇਹ ਕੰਮ ਕਰੇਗਾ। ਤੇ ਜਿੰਨੇ ਘੁਮਾਰ ਭਰਾ ਵੀ ਆਪਦੇ ਮਾਧਿਅਮ ਤੋਂ ਦੇਖ ਰਹੇ ਨੇ, ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਵੀ ਗੋਬਰ ਇੱਕ ਸਮੱਸਿਆ ਹੈ, ਇਹਦਾ ਇੱਕ ਸਮਾਧਾਨ ਕੱਢਣਾ, ਇੱਕ ਸਹੀ ਤਰੀਕੇ ਦਾ ਇਹਦਾ ਉਪਯੋਗ ਕਰਨਾ ਕਿ ਆਪ ਵੀ ਇਸ ਚੀਜ਼ ਨੂੰ ਮਿਲਾਓ ਤਾਂ ਕਿ ਜੋ ਕਿ ਆਪਦੇ ਕੋਲ ਵੀ ਇੱਕ ਵੈਰਾਈਟੀ ਵੱਧ ਜਾਵੇ ਵੀ ਇਸ ਇੱਕ ਪਾਸੇ ਤੁਸੀਂ ਮਿੱਟੀ ਦੇ ਦੀਏ ਵੇਚ ਰਹੇ ਹੋ, ਇੱਕ ਪਾਸੇ ਤੁਸੀਂ ਗੋਬਰ ਦੇ ਵੀ ਦੀਏ ਵੇਚੋ, ਤਾਂ ਕਿ ਵੱਧ ਤੋਂ ਵੱਧ ਦੀ ਸੰਖਿਆ ਦੇ ਵਿੱਚ ਲੋਕ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰਨ, ਤਾਂ ਕਿ ਜੋ ਗੋਬਰ ਹੈ ਉਹਦੀ ਉਪਯੋਗਿਤਾ ਵਧੇ। ਲੋਕ ਜਦੋਂ ਗੋਬਰ ਵਾਸਤੇ ਗਊ ਮਾਤਾ ਪਾਲਣ ਲੱਗ ਗਏ ਤਾਂ ਅੱਜ ਜਿਹੜੀਆਂ ਗਊਆਂ ਰੋਡਾਂ ਤੇ ਘੁੰਮ ਰਹੀਆਂ ਨੇ, ਉਹਨਾਂ ਦੇ ਕਿਤੇ ਨਾ ਕਿਤੇ ਇਸ ਚੀਜ਼ ਵਾਸਤੇ ਵੀ ਉਹ ਵੀ ਘਟਣਗੀਆਂ, ਲੋਕ ਗੋਬਰ ਵਾਸਤੇ ਗਊ ਮਾਤਾ ਨੂੰ ਪਾਲਣਗੇ। ਤੇ ਆਪ ਦੇ ਮਾਧਿਅਮ ਤੋਂ ਬਹੁਤ ਬਹੁਤ ਸ਼ੁਭਕਾਮਨਾ ਦੀਪਾਵਲੀ ਦੀਆਂ ਤੇ ਧਨਤੇਰਸ ਦੀਆਂ। ਹਰ ਕੋਈ ਗਊ ਮਾਤਾ ਦੇ ਆਸ਼ੀਰਵਾਦ ਸਰੂਪ ਦੇ ਵਿੱਚ ਗੌਰੀ ਸ਼ੰਕਰ ਸੇਵਾ ਦਲ ਗਊਸ਼ਾਲਾ ਸੈਕਟਰ 45 ਤੋਂ ਇਹ ਜਿਹੜੇ ਦੀਏ ਹੈ ਉਹ ਲੈ ਕੇ ਜਾਓ ਤੇ ਆਪਦੇ ਘਰ ਦੇ ਵਿੱਚ ਇਹਨਾਂ ਦਾ ਇਸਤੇਮਾਲ ਕਰੋ। ਧਨ ਧਾਨਿਆਂ ਨਾਲ ਆਪਦੇ ਘਰ ਭਰੇ ਰਹਿਣ, ਹਰ ਕਾਰੋਬਾਰ ਦੇ ਵਿੱਚ ਆਪਦਾ ਵਾਧਾ ਹੋਵੇ। ਇਹੀ ਪ੍ਰਯਾਸ ਗੌਰੀ ਸ਼ੰਕਰ ਸੇਵਾ ਦਲ ਪਿਛਲੇ ਕਈ ਵਰਸ਼ਾਂ ਤੋਂ ਕਰਦਾ ਆ ਰਿਹਾ ਹੈ ਤੇ ਅੱਗੇ ਕਰਦੇ ਰਹਾਂਗੇ।
ਤੇ ਬਿਲਕੁਲ ਦੇਖ ਸਕਦੇ ਹਾਂ, ਜਿਹੜੇ ਦੀਵੇ ਨੇ, ਇਹ ਦੀਵੇ ਨੈਗੇਟਿਵਿਟੀ ਜਿਹੜੀ ਘਰ ਦੇ ਵਿੱਚ ਹੈ ਉਸ ਨੂੰ ਖਤਮ ਕਰਦੇ ਤੇ ਇਹੀ ਕਾਰਨ ਹੈ ਕਿ ਜਿਹੜੇ ਲੋਕ ਨੇ ਉਹ ਗੋਬਰ ਦੇ ਦੀਵਿਆਂ ਦੇ ਵੱਲ ਵੀ ਜਾ ਰਹੇ ਹੈ ਤੇ ਗੋਬਰ ਦੇ ਦੀਵੇ ਇਸਤੇਮਾਲ ਵੀ ਕੀਤੇ ਜਾ ਰਹੇ ਹਨ। ਤੇ ਇਸ ਦੀਵਾਲੀ ਈਕੋ ਫ੍ਰੈਂਡਲੀ ਦੀਵਾਲੀ ਬਣਾਉਣ ਦੇ ਲਈ ਗੋਬਰ ਦੇ ਦੀਵਿਆਂ ਦਾ ਇਸਤੇਮਾਲ ਤੁਸੀਂ ਵੀ ਕਰ ਸਕਦੇ ਹੋ ਤੇ ਇੱਥੇ ਅਸੀਂ ਕਹਿ ਸਕਦੇ ਹਾਂ ਕਿ ਫ੍ਰੀ ਆਫ ਕਾਸਟ ਜਿਹੜਾ ਹੈ ਉਹ ਵੰਡੇ ਵੀ ਜਾ ਰਹੇ ਨੇ। ਕੈਮਰਾ ਪਰਸਨ ਸਮੀਰ ਦੇ ਨਾਲ ਪੂਜਾ ਵਰਮਾ, ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ।